ਸਤਿ ਸ਼੍ਰੀ ਅਕਾਲ।
ਧਰਮਵੀਰ ਗਾਂਧੀ ਜਿੰਦਾਬਾਦ! ਧਰਮਵੀਰ ਗਾਂਧੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸਾਧੂ ਸਿੰਘ ਧਰਮਸੋਤ ਜਿੰਦਾਬਾਦ!
ਥੋੜਾ ਸ਼ਾਰਟ ਕਰ।
ਜਿਹਦੇ ਦੇ ਪ੍ਰਧਾਨ ਵੀ ਰਹੇ ਨੇ ਰਿਸ਼ਪਾਲ ਸਿੰਘ ਜੀ ਜੋੜੇ ਮਾਜਰਾ, ਕਾਕਾ ਰਣਦੀਪ ਜੀ ਸਾਬਕਾ ਮੰਤਰੀ ਪੰਜਾਬ ਅਤੇ ਧਰਮਵੀਰ ਗਾਂਧੀ ਜੀ ਮੈਂਬਰ ਪਾਰਲੀਮੈਂਟ ਦੀ ਜਿਹੜੀ ਇਲੈਕਸ਼ਨ ਰਹੇ ਨੇ, ਆਪਣੇ ਸਾਥੀਆਂ ਸਮੇਤ ਮੰਚ ਤੇ ਵਿਰਾਜਮਾਨ ਹੋਣ ਜਾ ਰਹੇ ਨੇ ਅਤੇ ਉਹਨਾਂ ਦਾ ਸਵਾਗਤ ਕਰਦੇ ਹਾਂ। ਤੇ ਚੱਲਣ ਬਾਰੇ ਸਮਾਜ ਦੇ ਵਿੱਚ ਸੇਵਾ ਕਰਨ ਵਾਲੇ ਧਰਮਵੀਰ ਗਾਂਧੀ ਜੀ, ਮੈਂ ਇੱਕ ਸੀਨੀਅਰ ਸਰਪੰਚ ਹਰਪ੍ਰੀਤ ਸਿੰਘ ਜੀ ਬਿਸ਼ਨਗੜ੍ਹ।
ਆਪਾਂ ਹੁਣ ਸਾਨੀ ਜੀ ਇੱਕ ਯਾਦਗਾਰੀ ਫੋਟੋ ਕਰਵਾਉਣਗੇ।
ਸਵਰਗੀਆ ਸਰਦਾਰ ਗੁਰਦਰਸ਼ਨ ਸਿੰਘ, ਸਵਰਗੀਆ ਸਰਦਾਰ ਗੁਰਦਰਸ਼ਨ ਸਿੰਘ, ਸਵਰਗੀਆ ਸਰਦਾਰ ਗੁਰਦਰਸ਼ਨ ਸਿੰਘ, ਕਿਉਂਕਿ ਅੱਜ ਵੀ ਯਾਦ ਕਰਦੇ ਨੇ ਇਮਾਨਦਾਰੀ ਦੀ ਸ਼ਖਸੀਅਤ। ਜੇਕਰ ਪੰਜਾਬ ਦੇ ਵਿੱਚ ਕੋਈ ਲੀਡਰ ਇਮਾਨਦਾਰੀ ਲੀਡਰ ਜਾਂ
ਤੇ ਸਾਡੇ ਜ਼ਿਲ੍ਹਾ ਪ੍ਰਧਾਨ
ਉੱਪਰ ਬੈਠ ਜਾਓ ਯਾਰ।
ਜੱਤੀ ਜੀ।
ਬਾਬੂ ਜੀ, ਇੱਧਰ ਬੈਠੋ ਤੁਸੀਂ ਡਾਕਟਰ ਸਾਹਿਬ। ਜਿੰਨਾ ਨੇੜੇ ਹੋ ਜਾਓ, ਕੋਈ ਫਾਇਦਾ ਨਹੀਂ। ਹਰਦੇਵ ਜੀ।
ਜਗਨਾਰ ਨਾ ਬੋਲ, ਆਵਾਜ਼ ਆਉਂਦੀ ਹੈ ਵਿੱਚ ਯਾਰ।
ਉਹ ਯਾਰ ਆਵਾਜ਼ ਤੋਂ
ਬੋਲੇ ਸੋ ਨਿਹਾਲ।
ਹਰਜਿੰਦਰ ਸਿੰਘ ਜੀ ਟੌਹੜਾ, ਜਰਨੈਲ ਸਿੰਘ ਜੀ ਸਰਪੰਚ, ਡਾਕਟਰ ਓਮ ਪ੍ਰਕਾਸ਼ ਜੀ ਡੱਲਾ।
ਔਰ ਜਿਹੜੀ ਸ਼ਖਸੀਅਤ ਦੇ ਤਹਿਤ ਤੁਹਾਡੀ ਸੰਗਤਾਂ ਦੇ ਤਹਿਤ ਰੂਬਰੂ ਹੋ ਕੇ ਗਏ ਹਨਗੇ, ਪੁਲਿਸ ਹੋ ਕੇ ਬਕਾਇਦਾ ਸੇਵਾ ਨਿਭਾ ਕੇ ਕਾਂਗਰਸ ਪਾਰਟੀ ਸ਼ਮੂਲੀਅਤ ਕੀਤੀ ਹੈ।
ਜੋ ਜੰਗੇ ਆਜ਼ਾਦੀ ਚ ਰੋਲ ਸੀਗਾ, ਉਹ ਅੰਗਰੇਜ਼ ਭਗਤੀ ਦਾ ਸੀਗਾ। ਨਾਭਾ ਰਿਆਸਤ ਦਾ ਰੋਲ ਸੀਗਾ, ਉਹ ਦੇਸ਼ ਭਗਤੀ ਦਾ ਰੋਲ ਸੀਗਾ। ਸੋ ਮੈਂ ਸਲਾਮ ਕਰਦਾ ਇਸ ਧਰਤੀ ਨੂੰ, ਤੁਹਾਨੂੰ ਸਭ ਨੂੰ, ਇਸ ਪਰਿਵਾਰ ਨੂੰ, ਔਰ ਜੋ ਮੈਂ ਪਿਆਰ ਲੋਕਾਂ ਦੇ ਨਾਲ ਨਿੱਜੀ ਤੌਰ ਤੇ ਜਿਸ ਤਰ੍ਹਾਂ ਮਿਲੇ ਨੇ ਲੋਕ ਆ ਕੇ ਕਾਕਾ ਜੀ ਨੂੰ।
ਡਾਕਟਰ ਧਰਮਵੀਰ ਗਾਂਧੀ।
ਗਾਂਧੀ ਸਾਹਿਬ, ਚੇਅਰਮੈਨ ਐਸਸੀ, ਠੀਕ, ਕੁਲਵਿੰਦਰ ਸੁੱਖੇਵਾਲ ਜੀ। ਅੱਛਾ, ਝਮਾਲੀ ਤੋਂ ਜੀ, ਬਹੁਤ ਲਾਡੀ ਸੁੱਖੇਵਾਲ ਜੀ, ਵਾਈਸ ਚੇਅਰਮੈਨ ਬਲਵਿੰਦਰ ਕੌਰ ਖਹਿਰਾ ਜੀ, ਹਰਬੰਸ ਥੂਹੀ ਜੀ, ਬਿੱਲੂ ਮੱਲੇਵਾਲ ਜੀ, ਸੰਜੀਵ ਧੀਰ ਕਾਲਸਨਾ। ਬਾਅਦ ਮੈਂ ਇੱਕ ਜੈਕਾਰਾ ਲਾਉਂਗਾ, ਸਾਰਿਆਂ ਨੇ ਜਵਾਬ ਦੇਣਾ, ਬੋਲੇ ਸੋ ਨਿਹਾਲ। Indian National Congress.
ਤਕਰੀਰ ਜਾਂਦਾ ਹੋਇਆ ਸਾਰੇ ਹੀ ਪਰਿਵਾਰ ਦੇ ਸਦੱਸਗਣ।
ਨਹੀਂ ਜੀ, ਬਹੁਤ ਵਧੀਆ, ਲੋਕਾਂ 'ਚ ਬਹੁਤ ਉਤਸ਼ਾਹ ਹੈਗਾ ਹੈ, ਬੜਾ ਬੜਾ ਜੋਸ਼ ਹੈਗਾ ਹੈ। ਸਾਰਾ
ਕੱਲ ਜ਼ਰੂਰ ਪੂਜਾ ਕਰਕੇ ਸ਼ੁਰੂ ਕਰਾਂਗੇ।
ਹਾਂਜੀ, ਸਾਰਾ ਹਲਕਾ ਤੁਹਾਡੇ ਸਾਹਮਣੇ ਹੈਗਾ ਹੈ। ਸਾਰੇ ਲੋਕਾਂ ਦਾ, ਸਾਰੇ ਦੋਸਤਾਂ ਮਿੱਤਰਾਂ ਦਾ ਸਹਿਯੋਗ ਹੈਗਾ ਹੈ। ਕਾਕਾ ਰਣਦੀਪ ਜੀ ਸੀ, ਜਿਨ੍ਹਾਂ ਬਾਰੇ ਤੁਸੀਂ ਪੁੱਛ ਰਹੇ ਸੀਗੇ, ਸਾਡੇ ਵਿਚਕਾਰ ਨੇ। ਇਹਨਾਂ ਦਾ ਆਪਣਾ ਜੋ ਪਰਿਵਾਰਕ ਪ੍ਰਭਾਵ ਹੈਗਾ ਹੈ, ਉਹਨੂੰ ਪੂਰਾ ਕਾਂਗਰਸ ਦੇ ਪਾਰਟੀ ਦੇ ਹੱਕ ਵਿੱਚ ਝੋਕ ਰੱਖਿਆ ਇਹਨਾਂ ਨੇ। ਜੋ ਸਾਧੂ ਸਿੰਘ ਧਰਮਸੋਤ ਹੋਰਾਂ ਦੇ ਭਾਈ ਸਾਹਿਬ ਨੇ, ਉਹ ਵੀ ਇੱਥੇ ਨੇ। ਵਿਵੇਕ ਸਿੰਗਲਾ ਤੇ ਬਿੱਟੂ ਜੀ ਨੇ ਜਿੰਨੀ ਮਿਹਨਤ ਕੀਤੀ, ਅਲੱਗ-ਅਲੱਗ ਵਪਾਰਕ ਜਥੇਬੰਦੀਆਂ ਦੇ ਨੁਮਾਇੰਦੇ ਇਕੱਠੇ ਕੀਤੇ ਹੈ, ਜਿਨ੍ਹਾਂ ਪਿੱਛੇ ਹਜ਼ਾਰਾਂ ਵੋਟਾਂ ਦਾ ਸਮੂਹ ਹੈਗਾ ਆ। ਅੱਜ ਉਹਨਾਂ ਨੂੰ ਦੇਖ ਕੇ, ਮਿਲ ਕੇ ਬਹੁਤ ਖੁਸ਼ੀ ਹੋਈ ਹੈਗੀ ਹੈ। ਅੱਜ ਦਾ ਉਤਸ਼ਾਹ ਦੱਸਦਾ ਹੈਗਾ ਕਿ ਨਾਭਾ ਜਿਹੜੀ ਕਿ ਰਵਾਇਤੀ ਕਾਂਗਰਸੀ ਸੀਟ ਰਹੀ ਹੈ, ਇਸ ਵਾਰ ਉਹ ਲਾਜ਼ਮੀ ਤੌਰ ਤੇ ਬਹੁਤ ਵੱਡੇ ਅੰਤਰ ਨਾਲ ਸਾਰੇ ਪਟਿਆਲਾ ਹਲਕੇ ਚੋਂ ਸਭ ਤੋਂ ਵੱਧ ਜੇ ਲੀਡ ਹੋਊਗੀ ਤਾਂ ਉਹ ਹਲਕਾ ਨਾਭਾ ਦੀ ਹੋਊਗੀ, ਕਿਉਂਕਿ ਇੱਕ ਪਾਸੇ ਆਸ਼ੀਰਵਾਦ ਹੈਗਾ ਇਸ ਅੱਜ ਜੋ ਅੱਜ ਦਾ ਇਕੱਠ ਇੱਥੇ ਹੋਇਆ, ਇੱਕ ਪਾਸੇ ਆਸ਼ੀਰਵਾਦ ਹੈਗਾ ਹੈ ਜੋ ਇੱਕ ਪਰਿਵਾਰਕ ਇੱਕ ਪਰਿਵਾਰ ਹੈਗਾ ਹੈ, ਜਿਹੜਾ ਕਿ ਗੁਰਦਰਸ਼ਨ ਸਿੰਘ ਹੋਰਾਂ ਦੇ ਉਦੋਂ ਤੋਂ ਲੈ ਕੇ ਹੁਣ ਤੱਕ ਨਾਭੇ ਚੱਲਿਆ ਆ ਰਿਹਾ, ਉਹਨਾਂ ਦੇ ਫਰਜ਼ੰਦ ਕਾਕਾ ਰਣਦੀਪ ਸਿੰਘ ਜੀ ਦਾ ਉਹ ਜਿਹੜਾ ਪ੍ਰਭਾਵ ਹੈਗਾ, ਇੱਕ ਪਾਸੇ ਉਹ ਨਾਲ ਹੈਗਾ। ਸੋ ਦੋਹੇ ਕੁੱਲ ਮਿਲਾ ਕੇ ਅੱਜ ਸਾਨੂੰ ਅੱਜ ਇੰਨਾ ਹੌਸਲਾ ਹੋਇਆ ਇੱਥੇ ਆ ਕੇ ਕਿ ਇਉਂ ਲੱਗਦਾ ਕਿ ਇੱਕ ਹਨੇਰੀ ਹੈਗੀ ਹੈ ਜੋ ਕਾਂਗਰਸ ਦੇ ਪੱਖ ਵਿੱਚ ਚੱਲ ਰਹੀ ਹੈ ਹਲਕਾ ਨਾਭਾ ਵਿੱਚ।
ਆਲ ਓਵਰ ਰਿਸਪੌਂਸ ਕਿਵੇਂ ਲੱਗ ਰਿਹਾ ਜੀ?
ਬਹੁਤ ਵਧੀਆ ਜੀ ਰਿਸਪੌਂਸ, ਲੋਕਾਂ ਦਾ ਬੜਾ ਉਤਸ਼ਾਹ ਹੈਗਾ ਜੀ, ਬੜਾ ਜੋਸ਼ ਹੈਗਾ ਔਰ ਬੜਾ ਵਧੀਆ ਆਰਗੇਨਾਈਜ਼ ਕੀਤਾ ਗਿਆ ਪ੍ਰੋਗਰਾਮ ਜੀ।
ਨਵਜੋਤ ਸਿੰਘ ਸਿੱਧੂ ਦਾ ਆਇਆ ਜੀ ਫੋਨ ਤੁਹਾਨੂੰ?
ਨਹੀਂ, ਮੈਨੂੰ ਗੱਲ ਹੋਈ ਜੀ ਕੁਝ ਦਿਨ ਪਹਿਲਾਂ, ਉਹਨਾਂ ਦੀ ਮੈਡਮ ਨੂੰ ਨਵੀਂ ਤਕਲੀਫ ਆ ਗਈ ਸੀਗੀ, ਜੋ ਪ੍ਰੋਬਲਮ ਤੁਹਾਨੂੰ ਪਤਾ ਹੈਗੀ ਹੈ, ਤੇ ਉਹ ਕਾਂਗਰਸ ਦੇ ਨਾਲ ਹੀ ਨੇ ਜੀ।
ਡਾਕਟਰ ਬਲਬੀਰ ਸਿੰਘ ਦਾ ਵਿਰੋਧ ਹੋਇਆ ਜੀ ਕੱਲ ਪਿੰਡ, ਕਿਵੇਂ ਵਾਚ ਕਰਦੇ ਹੋ?
ਦੇਖੋ, ਜੋ ਲੋਕਾਂ ਨੂੰ ਸਵਾਲ ਪੁੱਛਦੇ ਨੇ, ਜੋ ਵਾਅਦੇ ਕੀਤੇ ਸੀਗੇ ਲੋਕਾਂ ਦੇ ਨਾਲ, 1000 ਰੁਪਇਆ ਪੈਨਸ਼ਨ ਵਾਲਾ ਜਾਂ ਮਤਲਬ ਹੋਰ ਜੋ ਕਿਸਾਨੀ ਨਾਲ ਵਾਅਦੇ ਕੀਤੇ ਸੀ ਕਿ ਮੁਰਗੀ ਦਾ ਮੁਆਵਜ਼ਾ, ਬੱਕਰੀ ਦਾ ਮੁਆਵਜ਼ਾ, ਉਹ ਲੋਕ ਪੁੱਛਦੇ ਨੇ ਵੀ ਭਾਈ ਦਿਓ ਮੁਆਵਜ਼ਾ। ਕਹਿੰਦੇ ਸੀ ਗਿਰਦਾਵਰੀਆਂ ਬਾਅਦ 'ਚ ਹੋਣਗੀਆਂ, ਮੁਆਵਜ਼ਾ ਪਹਿਲਾਂ ਮਿਲੂਗਾ। ਸੋ ਜਿਹੜੇ ਸਟੇਜੀ ਭਾਸ਼ਣ ਕੀਤੇ ਹੋਏ ਆ, ਉਹ ਹੁਣ ਸਾਹਮਣੇ ਆ ਰਹੇ ਹੈਗੇ ਕਿ ਲੋਕੀ ਔਖੇ ਨੇ ਤੇ ਸਵਾਲ ਲੋਕਾਂ ਦੇ ਪੁੱਛਣੇ ਵਾਜਬ ਬਣਦੇ ਹੈਗੇ, ਸ਼੍ਰੀਮਤੀ ਪਰਨੀਤ ਕੌਰ ਨੂੰ ਵੀ ਤੇ ਡਾਕਟਰ ਬਲਬੀਰ ਨੂੰ ਵੀ।
ਪਰਨੀਤ ਕੌਰ ਦੇ ਜਿਹੜੇ ਜਿਹੜੇ ਚੋਣ ਪ੍ਰਚਾਰ 'ਚ ਮੌਤ ਹੋਈ ਆ, ਧੱਕਾ ਮੁੱਕੀ ਕਿਸਾਨ ਦੀ,
ਇਹ ਬਹੁਤ ਬਦਕਿਸਮਤੀ ਹੈਗੀ ਹੈ। ਸਰ, ਇੱਕ ਨੂੰ ਆਪਣਾ ਪ੍ਰਚਾਰ ਕਰਨਾ ਵੀ ਹੱਕ ਹੈਗਾ ਤੇ ਵਿਰੋਧ ਕਰਨਾ ਵੀ ਲੋਕਾਂ ਦਾ ਜਮਹੂਰੀ ਹੱਕ ਹੈਗਾ, ਤੇ ਜਿਹੜੀ ਜਿਨ੍ਹਾਂ ਨੇ ਕੀਤੀ ਹੈ ਉਹਨਾਂ ਦੇ ਖਿਲਾਫ ਮੁਕੱਦਮਾ ਦਰਜ ਹੋ ਗਿਆ ਹੈਗਾ। ਸਾਨੂੰ ਉਮੀਦ ਹੈ ਕਿ ਪੁਲਿਸ ਇਮਾਨਦਾਰੀ ਨਾਲ ਕਾਰਵਾਈ ਕਰਕੇ ਉਹਨਾਂ ਨੂੰ ਬਣਦੀ ਧਾਰਾਵਾਂ ਤਹਿਤ ਸਜ਼ਾ ਦੇਣਗੇ ਜੀ।
ਕਿਸਾਨ ਦੇ ਘਰ ਵੀ ਨਹੀਂ ਗਏ ਜਿਹਦੀ ਮੌਤ ਹੋਈ ਆ, ਕਿਵੇਂ
ਨਹੀਂ ਜੀ, ਜਾਣ ਜੋਗੇ ਹੈ ਹੀ ਨਹੀਂ, ਇਹ ਟੱਬਰ ਜਾਣ ਜੋਗਾ ਹੈ ਹੀ ਨਹੀਂ, ਕਿਉਂਕਿ ਉਸ ਭਾਜਪਾ 'ਚ ਰਲੇ ਨੇ ਜਿਹੜੇ 750 ਕਿਸਾਨਾਂ ਦੀ ਕਾਤਲ ਹੈ, ਜਿਹਨੇ ਲਖੀਮਪੁਰ ਖੀਰੀ ਵਿੱਚ ਕਿਸਾਨਾਂ ਨੂੰ ਕਾਰ ਥੱਲੇ ਦਰੜ ਕੇ ਮਾਰਿਆ ਹੈਗਾ। ਹੁਣ ਵੀ ਉਹ ਭਾਜਪਾ ਦਾ ਕੈਂਡੀਡੇਟ ਹੈਗਾ, ਜਿਸ ਨੇ ਕਿਸਾਨਾਂ ਕੀਤੇ ਵਾਅਦਿਆਂ ਤੋਂ ਮੁਨਕਰ ਹੋਈ ਹੈਗੀ ਹੈ। ਬਿਜਲੀ ਬਿੱਲ ਵਾਪਸ ਨਹੀਂ ਲਿਆ ਜਿਹੜਾ ਕੇਂਦਰ ਸਰਕਾਰ ਨੇ ਪੇਸ਼ ਕੀਤਾ ਸੀਗਾ, ਜਿਹੜੇ ਮੁਕੱਦਮੇ ਸੀਗੇ ਵਾਪਸ ਨਹੀਂ ਲਏ, MSP ਦੀ ਕਾਨੂੰਨੀ ਗਰੰਟੀ ਨਹੀਂ ਦਿੱਤੀ ਹੈਗੀ, ਕਿਸਾਨਾਂ ਨਾਲ ਧੋਖਾ ਕੀਤਾ ਗਿਆ।
ਜੀ ਸਾਹਿਬ ਆਏ ਸੀਗੇ, ਕੀ ਕਹਿਣਾ ਚਾਹੁੰਦੇ ਹੋ ਇਸ ਵੱਡਾ?
ਅੱਜ ਅਸੀਂ ਉਹਨਾਂ ਨੂੰ ਬੁਲਾਇਆ ਸੀਗਾ ਔਰ ਬੜਾ ਉਤਸ਼ਾਹ ਦੇਖਣ 'ਚ ਲੋਕਾਂ 'ਚ ਮਿਲਿਆ ਔਰ ਉਹਨਾਂ ਨੂੰ ਵਿਸ਼ਵਾਸ ਦਿੱਤਾ ਹੈ ਕਿ ਕਾਂਗਰਸ ਪਾਰਟੀ ਦੇ ਤਹਿਤ ਅਸੀਂ ਤਕੜਾ ਸਮਰਥਕ ਦੇਵਾਂਗੇ ਔਰ ਉਹਨਾਂ ਤੋਂ ਮੰਗ ਰੱਖੀ ਹੈ ਕਿ ਨਾਭੇ ਨੂੰ ਸਾਡਾ ਜਿਹੜਾ ਜ਼ਿਲ੍ਹੇ ਦਾ ਦਰਜਾ ਹੈ, ਜਿਹੜਾ ਕੈਪਟਨ ਅਮਰਿੰਦਰ ਸਿੰਘ ਦੇ ਪਰਿਵਾਰ ਨੇ ਅਸੀਂ ਮੰਗ ਕੀਤੀ ਸੀ ਬੜੀ ਉਮੀਦ ਦਾ, ਔਰ ਉਹ ਵੀ ਕਹਿੰਦੇ ਰਹੇ ਕਿ ਸਾਡੀ ਪਰਿਵਾਰਿਕ ਸਾਂਝ ਹੈ, ਲੇਕਿਨ ਉਹ ਅਧੂਰਾ ਰਹਿ ਗਿਆ। ਇਹਨਾਂ ਤੋਂ ਵਿਸ਼ਵਾਸ ਦਿੱਤਾ ਹੈ ਕਿ ਪਾਰਲੀਮੈਂਟ ਜਾ ਕੇ ਜੇ ਸਾਡੀ ਸਰਕਾਰ ਬਣਦੀ ਹੈ, ਨਾਭੇ ਨੂੰ ਜਿਹੜਾ ਉਹਦਾ ਅਧਿਕਾਰ ਹੈ, ਹੱਕ ਹੈ, ਜ਼ਿਲ੍ਹੇ ਦਾ ਦਰਜਾ ਨਾਭੇ ਨੂੰ ਮਿਲਣਾ ਚਾਹੀਦਾ ਹੈ। ਜਦਕਿ ਕੈਪਟਨ ਅਮਰਿੰਦਰ ਸਿੰਘ ਨੇ ਵਾਅਦਾ ਜ਼ਰੂਰ ਕੀਤਾ ਸੀ, ਲੇਕਿਨ ਉਸ ਤੋਂ ਬਾਅਦ ਉਹਨਾਂ ਨੇ ਬਕਾਇਦਾ ਬਰਨਾਲਾ ਅਤੇ ਮਲੇਰਕੋਟਲਾ ਦੋ ਜ਼ਿਲ੍ਹੇ ਬਣਾਏ, ਲੇਕਿਨ ਨਾਭੇ ਦੀ ਆਵਾਜ਼ ਨੂੰ ਉਹਨਾਂ ਨੇ ਅਣਹੋਣੀ ਕਰਤਾ। ਤੋ ਇਸ ਕਰਕੇ ਮੈਨੂੰ ਪੂਰਨ ਵਿਸ਼ਵਾਸ ਹੈ ਕਿ ਗਾਂਧੀ ਸਾਹਿਬ ਜੋ ਕਹਿਣੀ ਤੇ ਕਰਨੀ ਦੇ ਸਾਡੇ ਨਾਲ ਇਹਦੇ ਤਹਿਤ ਮੁਕੰਮਲ ਕਰਨਗੇ। ਜੇ ਸਾਡੀ ਸਰਕਾਰ ਬਣੂਗੀ ਤਾਂ ਨਾਭੇ ਨੂੰ ਜ਼ਰੂਰ ਜ਼ਿਲ੍ਹਾ ਬਣਾਵਾਂਗੇ।
ਬੀਜੇਪੀ ਦੇ ਪ੍ਰੋਗਰਾਮ 'ਚ, ਮਹਾਰਾਣੀ ਪ੍ਰਨੀਤ ਕੌਰ ਦੇ ਪ੍ਰੋਗਰਾਮ 'ਚ ਕਿਸਾਨ ਦੀ ਡੈਥ ਹੋਈ ਹੈ, ਕਿਸ ਤਰ੍ਹਾਂ ਦੇਖਦੇ ਹੋ?
ਬੜੀ ਮੰਦਭਾਗੀ ਗੱਲ ਹੈ ਔਰ ਅਫਸੋਸ ਹੋਇਆ ਕਿ ਇਹਨਾਂ ਦਾ ਪਰਿਵਾਰ ਜਾ ਕੇ ਉੱਥੇ ਅਫਸੋਸ ਨਹੀਂ ਕਰ ਸਕਿਆ। ਮੈਨੂੰ ਉਮੀਦ ਸੀ ਕਿ ਉੱਥੇ ਜਾ ਕੇ ਸਹਾਰੇ ਦੇ ਰੂਪ 'ਚ ਨਾਲ ਖੜਨਗੇ, ਲੇਕਿਨ ਜਿਸ ਤਰੀਕੇ ਨਾਲ ਧੱਕਾ ਕਰਕੇ, ਮੁੱਕਾ ਕਰਕੇ ਉਹਨਾਂ ਨੇ ਅੰਜਾਮ ਵਿਚਾਰੇ ਉਸ ਕਿਸਾਨ ਨੂੰ ਆਪਣੀ ਜ਼ਿੰਦਗੀ ਖੋਣੀ ਪਈ, ਬੜੀ ਮੰਦਭਾਗੀ ਗੱਲ ਹੈ, ਪੰਜਾਬ ਲਈ ਬਹੁਤ ਮੰਦਭਾਗੀ ਗੱਲ ਹੈ।
ਤੇ ਜਿਹੜੇ ਤਰੁਣ ਚੁੱਘ ਕਹਿ ਰਹੇ ਜੇ ਕੇਂਦਰ ਸਰਕਾਰ ਆਉਂਦੀ ਹੈ ਸਾਡੀ, ਕੇਂਦਰ ਸਰਕਾਰ ਆਉਂਦੀ ਹੈ ਸਾਡੀ ਬੀਜੇਪੀ ਦੀ, ਤੇ ਜਿਹੜਾ ਕਿਸਾਨਾਂ ਦਾ ਪਹਿਲੇ ਆਧਾਰ ਤੇ ਹੱਲ ਕਰਾਂਗੇ, ਕਿਸ ਤਰ੍ਹਾਂ ਦੇਖਦੇ ਹੋ ਤਰੁਣ ਚੁੱਘ?
ਕਾਂਗਰਸ ਪਾਰਟੀ ਨੇ, ਮੈਂ ਪਹਿਲਾਂ ਵੀ ਇੰਟਰਵਿਊ 'ਚ ਕਿਹਾ, ਦੇਰ ਆਏ ਦਰੁਸਤ ਆਏ। 15 ਸਾਡੀ ਜਿਹੜੀ MSP ਹੈ 18, ਉਹਨਾਂ ਨੇ ਬਕਾਇਦਾ ਐਲਾਨ ਕੀਤਾ ਹੈ ਆਪਣੇ ਚੋਣ ਮੈਨੀਫੈਸਟੋ, ਜਿਹੜੇ 5 ਮੈਨੀਫੈਸਟੋ 'ਚ ਉਹਨਾਂ ਨੇ ਜ਼ਿਕਰ ਕੀਤੇ ਹੈ, ਨਿਆਂ ਮੈਨੀਫੈਸਟੋ, ਉਸ 'ਚ ਉਹਨਾਂ ਨੇ ਸਾਡੀ MSP ਲਾਗੂ ਕਰਨ ਦਾ ਫੈਸਲਾ ਕੀਤਾ ਹੈ। ਹੋਰ ਕਿਸੇ ਪਾਰਟੀ ਨੇ ਅੱਜ ਤੱਕ ਇਹ ਐਲਾਨ ਨਹੀਂ ਕੀਤਾ, ਨਾ ਹੀ ਉਹਨਾਂ ਨੇ ਇਹਨਾਂ ਸਾਡੇ ਹਿੰਦੁਸਤਾਨ ਦੇ ਲੋਕਾਂ ਨਾਲ, ਕਿਸਾਨਾਂ ਨਾਲ ਵਿਸ਼ੇਸ਼ ਤੌਰ ਤੇ ਇਹ ਵਾਅਦਾ ਕੀਤਾ ਹੈ। ਇਕੱਲੀ ਕਾਂਗਰਸ ਪਾਰਟੀ ਔਰ ਅਸੀਂ ਕਾਂਗਰਸ ਪਾਰਟੀ ਨਾਲ ਖੜ੍ਹੇ।
ਕੇਂਦਰ ਸਰਕਾਰ ਤਾਂ ਇਹ ਕਹਿ ਰਹੇ ਵੀ ਆਊਗੀ ਕੇਂਦਰ ਸਰਕਾਰ 'ਚ ਬੀਜੇਪੀ, ਤਰੁਣ ਚੁੱਘ ਕਹਿ ਰਹੇ ਨੇ।
ਗਾਂ ਦੁੱਧ ਦੇਊਗੀ, ਲੱਸੀ ਰਿੜਕਾਂਗੇ।
ਅੱਜ ਬਹੁਤ ਹੀ ਵਧੀਆ ਜਿਹੜਾ ਰਿਸਪੌਂਸ ਮਿਲ ਰਿਹਾ। ਉਧਰ ਅੱਜ ਤੇ ਦਫ਼ਤਰ ਦਾ ਉਦਘਾਟਨ ਕਰ ਰਹੇ ਹਾਂ ਸਾਹਿਬ ਸਾਹਿਬ ਸਿੰਘ ਜੀ ਦੇ ਸਹਿਯੋਗ ਦੇ ਨਾਲ ਸਾਡੇ ਦੋਵੇਂ ਬਲਾਕ ਭਾਈ ਕਾਕਾ ਰਣਦੀਪ ਸਿੰਘ, ਇਹਨਾਂ ਨੇ ਬਹੁਤ ਵਧੀਆ ਪ੍ਰੋਗਰਾਮ ਕੀਤਾ ਤੇ ਪੂਰਾ ਉਤਸ਼ਾਹ, ਇੱਕ ਇੱਕ ਵੋਟ ਜਿਹੜੀ 1 ਜੂਨ ਨੂੰ ਪੈ ਕੇ ਡਾਕਟਰ ਧਰਮਵੀਰ ਗਾਂਧੀ ਜੀ ਨੂੰ ਕਾਮਯਾਬ ਕਰਾਂਗੇ।
ਕੀ ਲੱਗਦਾ
ਫਾਈਟ ਕਿਹਦੇ ਨਾਲ ਮੰਨਦੇ?
ਫਾਈਟ ਦੀ ਗੱਲ ਆਪਾਂ ਕੀ ਇਹ ਮੈਂ ਨਾ ਵਧੀਆ ਲਾਤੀ ਹਜੇ, ਪਰ ਸਾਨੂੰ ਪਤਾ ਕਿ ਅਸੀਂ 101% ਵੱਡੇ ਮਾਰਜਨ ਦੇ ਨਾਲ ਜਿੱਤਾਂਗੇ। ਸਾਰੇ ਬੰਦੇ ਮੁਕਾਬਲੇ 'ਚ ਹੁੰਦੇ ਨੇ।